ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸਮਾਲ। ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸਮਾਲ। ਜਿਨ ਕੀਆ ਤਿਸ ਚੀਤ ਰਖ, ਨਾਨਕ ਨਿਭੀ ਨਾਲ। ਅਸ਼ਟਪਦੀ। ਰਮਈਆ ਕੇ ਗੁਣ ਚੇਤ ਪਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਜਿਨ ਤੂੰ ਸਾਜ ਸਵਾਰ ਸੀਗਾਰਿਆ, ਗਰਭ ਅਗਨ ਮਹਿ ਜਿਨਹਿ ਉਬਾਰਿਆ। ਬਾਰ ਵਿਵਸਥਾ ਤੁਝੈ ਪਿਆਰੈ ਦੂਧ, ਪਰ ਜੋਵਨ ਭੋਜਨ ਸੁਖ ਸੂਧ। ਬਿਰਧ ਭਇਆ ਊਪਰ ਸਾਕ ਸੈਨ, ਮੁਖ ਅਪਿਆਉ ਬੈਠ ਕਉ then. ਇਹੋ ਨਿਰਗੁਣ ਗੁਣ ਕਛੂ ਨਾ ਬੂਝੈ, ਬਖਸ਼ ਲੇਹੁ ਤਉ ਨਾਨਕ ਸੀਝੈ। ਇਹੋ ਨਿਰਗੁਣ ਗੁਣ ਕਛੂ ਨਾ ਬੂਝੈ, ਬਖਸ਼ ਲੇਹੁ ਤਉ ਨਾਨਕ ਸੀਝੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਨਿਰਗੁਣਿਆਰ ਇਆਨਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਪੰਜਵੇਂ ਸਰੂਪ ਵਿੱਚ ਪਰਉਪਕਾਰ ਕਰਨ ਵਾਸਤੇ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰੂਪ ਸੰਸਾਰ ਨੂੰ ਪਾਰ ਉਤਾਰਨ ਵਾਸਤੇ ਨਾਮ ਦਾ ਜਹਾਜ਼ ਤਿਆਰ ਕੀਤਾ ਹੈ, ਆਪ ਜੀ ਨੇ ਇੱਕੋ ਹੀ ਬਾਣੀ ਅੰਮ੍ਰਿਤ ਰੂਪ ਸ੍ਰੀ ਸੁਖਮਨੀ ਸਾਹਿਬ ਰਚੀ ਹੈ, ਜੋ ਜੀਆਂ ਦੇ ਅੱਠ ਪਹਿਰ ਦੇ ਸਵਾਸਾਂ ਦੀ ਸਫਲਤਾ ਕਰਨ ਵਾਲੀ ਹੈ। ਪਹਿਲੇ ਸੱਚੇ ਪਾਤਸ਼ਾਹ ਜੀ ਨੇ ਆਰੰਭ ਵਿੱਚ ਸਤਿਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸਤਿਗੁਰੂ ਅਮਰਦਾਸ ਸਾਹਿਬ, ਸਤਿਗੁਰੂ ਰਾਮਦਾਸ ਸਾਹਿਬ, ਚੌਹਾਂ ਸਤਿਗੁਰਾਂ ਦਾ ਮੰਗਲ ਕੀਤਾ ਹੈ। ਫਿਰ ਸਿਮਰਨ ਦੀ ਆਗਿਆ ਕੀਤੀ ਹੈ ਕਿ ਸਿਮਰਨ ਕਰੋ ਉਸ ਪਰਮੇਸ਼ਰ ਦਾ। ਫਿਰ ਸਿਮਰਨ ਅਭਿਆਸ ਦੱਸਿਆ ਕਿ ਵਾਰ-ਵਾਰ ਚਿੰਤਨ ਕਰਨ ਦਾ ਨਾਮ ਸਿਮਰਨ ਹੈ। ਅਤੇ ਫਿਰ ਦਾ ਫਲ ਦੱਸਿਆ ਕਿ ਸੁਖ ਪਾਵੋ, ਸੁਖ ਦੇ ਤਾਈਂ ਪਾਉਣਾ ਕਰੋਗੇ। ਇਹ ਪਹਿਲੀ ਪੌੜੀ 'ਚ ਸਿਮਰਨ ਦੀ ਆਗਿਆ ਤੇ ਸਿਮਰਨ ਦਾ ਤਰੀਕਾ ਤੇ ਸਿਮਰਨ ਦਾ ਫਲ, ਇਹ ਪਹਿਲੀ ਪੌੜੀ 'ਚ ਸਤਿਗੁਰੂ ਜੀ ਨੂੰ ਉਚਾਰਿਆ ਹੈ। ਫਿਰ ਸੁਖਮਨੀ ਸਾਹਿਬ ਅੰਮ੍ਰਿਤ ਰੂਪ ਨਾਮ ਦੱਸ ਕੇ ਭਗਤਾਂ ਜਿਹਨਾਂ ਦੇ ਮਨ 'ਚ ਵਸਦਾ ਹੈ, ਸੱਤਾਂ ਪੌੜੀਆਂ 'ਚ ਸਿਮਰਨ ਦੀ ਮਹੱਤਤਾ ਕਹੀ ਹੈ ਕਿ ਸਿਮਰਨ ਕਰਕੇ ਸਭ ਕੁਝ ਪ੍ਰਾਪਤ ਹੋ ਸਕਦਾ ਹੈ ਅਤੇ ਜਿਨ੍ਹਾਂ ਤੇ ਕਿਰਪਾ ਕਰਕੇ ਆਪ ਸਮਝਾਇਆ ਉਹਨਾਂ ਨੂੰ ਪਰਮੇਸ਼ਰ ਦਾ ਸਿਮਰਨ ਪਾਇਆ ਹੈ। ਦੂਜੇ ਸ਼ਲੋਕ ਵਿੱਚ ਜਿੱਥੇ ਬੰਦੇ ਦਾ ਕੋਈ ਵੀ ਸਹਾਇਕ ਨਹੀਂ, ਉੱਥੇ ਪਰਮੇਸ਼ਰ ਦਾ ਨਾਮ ਜਪਿਆ ਹੋਇਆ ਸਹਾਇਤਾ ਕਰਨ ਵਾਲਾ ਹੈ। ਪਰਮੇਸ਼ਰ ਦੇ ਅੰਮ੍ਰਿਤ ਨਾਮ ਦਾ ਜਾਪ ਕਰਨਾ ਹੀ ਜਿੱਥੇ ਜਮਾਂ ਦਾ ਦਲ ਭਿਆਨਕ, ਉੱਥੇ ਵੀ ਪਰਮੇਸ਼ਰ ਦਾ ਨਾਮ ਨਾਲ ਚੱਲੇਗਾ। ਜਿੱਥੇ ਦੇਹ ਤੰਗ ਕਰੇਗੀ, ਉੱਥੇ ਵੀ ਪਰਮੇਸ਼ਰ ਦੇ ਨਾਮ ਦੀ ਵਰਖਾ ਹੋਵੇਗੀ। ਇਸ ਪ੍ਰਕਾਰ ਜਿੱਥੇ ਜਿਸ ਰਸਤੇ ਤੇ ਕੋਹਾਂ ਨਹੀਂ ਗਿਣੀਆਂ ਜਾਂਦੀਆਂ, ਉੱਥੇ ਦਾ ਖਰਚ ਪੱਲੇ ਤੋਸਾ ਪਰਮੇਸ਼ਰ ਦਾ ਨਾਮ ਹੀ ਹੋਵੇਗਾ। ਐਸਾ ਪਰਮੇਸ਼ਰ ਦਾ ਨਾਮ, ਜਿਸ ਪਰਮੇਸ਼ਰ ਦਾ ਨਾਮ ਕਾਮ ਧੇਨ ਨਾਲੋਂ ਵੀ ਵੱਡਾ ਹੈ ਅਤੇ ਕਲਪਤਰ ਵਿਰਖ ਨਾਲੋਂ ਵੀ ਵੱਡਾ ਹੈ। ਜੋ ਜੋ ਪ੍ਰਾਣੀ ਨਾਮ ਦੇ ਵਿੱਚ ਚਿੱਤ ਜੋੜਦੇ ਹੈ, ਉਹਨਾਂ ਦੇ ਤਾਈਂ ਸਾਧ ਸੰਗਤ ਜੀ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਪਰਮੇਸ਼ਰ ਦਾ ਨਾਮ ਸਾਰਿਆਂ ਨਾਲੋਂ ਉੱਤਮ ਹੈ। ਹਰੀ ਦੇ ਜਨਾਂ ਨੇ ਖਜ਼ਾਨਾ ਸਮਝਿਆ ਹੈ ਅਤੇ ਨਾਮ ਧਨ ਮਹਾਰਾਜ ਸਾਹਿਬ ਨੇ ਆਪਦੇ ਪਿਆਰਿਆਂ ਨੂੰ ਬਖਸ਼ਿਆ ਹੈ। ਮਹਾਰਾਜ ਦੇ ਪਿਆਰੇ ਜਿਹੜੇ ਹਨ, ਇੱਕ ਰਸ ਸਮਾਧੀ ਲਾਈ ਰੱਖਦੇ, ਨਾਮ ਦੇ ਰਸ 'ਚ ਮਸਤ ਹੋਏ, ਅੱਠੇ ਪਹਿਰ ਪਰਮੇਸ਼ਰ ਦਾ ਹੀ ਜਾਪ ਕਰਦੇ ਹੈ। ਮਹਾਰਾਜ ਦੇ ਭਗਤ ਕਦੇ ਲੁਕਦੇ ਛਿਪਦੇ ਨਹੀਂ ਹਨ। ਪਰਮੇਸ਼ਰ ਦੀ ਭਗਤੀ ਨੂੰ ਬੇਅੰਤ ਮੁਕਤ ਕਰਤੇ, ਜਨਾਂ ਦੀ ਸੰਗਤ ਕਰਕੇ ਬੇਅੰਤ ਦੁਨੀਆ ਤੋਂ ਲੋਕ ਤਰ ਗਏ। ਕਲਪਤਰ ਬਿਰਛ ਵੀ ਮਹਾਰਾਜ ਦਾ ਨਾਮ ਹੀ ਹੈ। ਕਾਮ ਧੇਨ ਵੀ ਪਰਮੇਸ਼ਰ ਦੇ ਗੁਣ ਗਾਉਣ ਵਾਲੀ ਸੰਗਤ ਹੀ ਹੈ। ਸਾਰਿਆਂ ਨਾਲੋਂ ਉੱਤਮ ਪਰਮੇਸ਼ਰ ਦੀ katha ਹੈ। ਜੋ ਨਾਮ ਸੁਣਦੇ ਉਹਨਾਂ ਦੀਆਂ ਪੀੜਾਂ ਤੇ ਦੁੱਖ ਆਦਿਕ ਸਭ ਲਹਿ ਜਾਂਦੇ ਹੈ। ਇਹ ਨਾਮ ਦੀ ਮਹੱਤਤਾ ਪੂਰੀ ਸੰਤ ਦੇ ਹਿਰਦੇ 'ਚ ਵਸਦੀ ਹੈ। ਉਹਨਾਂ ਸੰਤਾਂ ਦੇ ਪ੍ਰਤਾਪ ਕਰਕੇ ਪਾਪ ਸਾਰੇ ਨਾਸ ਹੋ ਜਾਂਦੇ ਹਨਗੇ। ਸੰਤਾਂ ਦਾ ਸੰਗਤ ਵੱਡਿਆਂ ਭਾਗਾਂ ਨਾਲ ਪਾਈਦਾ ਹੈ। ਸੰਤਾਂ ਦੀ ਸੇਵਾ ਕਰਕੇ ਪਰਮੇਸ਼ਰ ਦਾ ਨਾਮ ਧਿਆਈਦਾ ਹੈ। ਨਾਮ ਦੇ ਬਰਾਬਰ ਕੋਈ ਚੀਜ਼ ਨਹੀਂ ਹੈ। ਕੋਈ ਕੋਈ ਗੁਰਮੁਖ ਹੈ ਜਿਹੜੇ ਨਾਮ ਨੂੰ ਪਾਉਂਦੇ ਹਨ। ਇਹ ਦੂਜੀ ਅਸ਼ਟਪਦੀ 'ਚ ਹਜ਼ੂਰ ਨੂੰ ਉਚਾਰਨ ਕੀਤਾ ਹੈ। ਤੀਜੀ ਅਸ਼ਟਪਦੀ 'ਚ ਹਜ਼ੂਰ ਫਰਮਾਉਂਦੇ ਹੈ ਕਿ ਬਹੁਤ ਸਾਰੇ ਸ਼ਾਸਤਰ, ਬਹੁਤੀਆਂ ਸਿਮਰਤੀਆਂ, ਵੇਦ ਆਦਿਕ ਸਾਰੇ ਖੋਜ ਖੋਜ ਕੇ ਵੇਖੇ ਹੈ, ਮਹਾਰਾਜ ਦੇ ਨਾਮ ਦੇ ਬਰਾਬਰ ਕੋਈ ਨਹੀਂ ਪੁੱਜ ਸਕਦੀ ਚੀਜ਼। ਪਰਮੇਸ਼ਰ ਦਾ ਨਾਮ ਅਮੋਲਕ ਹੈ। ਕੋਈ ਬਾਣੀ ਕਰਕੇ ਦੇਵਤਾ ਦਾ ਜਾਪ ਕਰ ਲਵੇ, ਸਰੀਰ ਕਰਕੇ ਤਪ ਕਰ ਲਵੇ, ਸਾਂਖੀਆਂ ਦਾ ਗਿਆਨ ਸਿੱਖ ਲਵੇ, ਪਤੰਜਲੀਆਂ ਦਾ ਧਿਆਨ ਸਿੱਖ ਲਵੇ, ਛੇ ਸ਼ਾਸਤਰਾਂ ਦਾ ਵਿਖਿਆਨ ਕਰ ਲਵੇ, ਸਿਮਰਤੀਆਂ ਦਾ ਵਿਖਿਆਨ ਕਰ ਲਵੇ, ਯੋਗਾ ਅਭਿਆਸ ਕਰ ਲਵੇ, ਕਰਮ ਧਰਮ ਕਰ ਲਵੇ, ਸਾਰੇ ਤਿਆਗ, ਸਭ ਨੂੰ ਤਿਆਗ ਕੇ ਬਾਣਪ੍ਰਸਤੀ ਬਣ ਕੇ ਬਣਾਂ 'ਚ ਫਿਰਦਾ ਰਹੇ, ਅਨੇਕ ਪ੍ਰਕਾਰ ਦੇ ਯਤਨ ਕਰ ਲਵੇ, ਪੁੰਨ ਦਾਨ ਕਰ ਲਵੇ, ਹਵਨ ਕਰ ਲਵੇ, ਘਿਓ ਆਦਿਕ ਰਤਨਾਂ ਨੂੰ ਸਰੀਰ ਕਟਾ ਕੇ ਹਵਨ ਕਰ ਦੇਵੇ, ਰੱਤੀ ਰੱਤੀ ਕਰਕੇ ਵਰਤ ਨੇਮ ਬੇਅੰਤ ਕਰ ਲਵੇ, ਮਹਾਰਾਜ ਦੇ ਨਾਮ ਦੇ ਬਰਾਬਰ ਵਿਚਾਰੋ ਕੋਈ ਚੀਜ਼ ਨਹੀਂ। ਜੇ ਗੁਰਮੁਖ ਬਣ ਕੇ ਪਰਮੇਸ਼ਰ ਦਾ ਇੱਕ ਵਾਰੀ ਵੀ ਨਾਮ ਜਪ ਲਈਏ, ਸੋ ਐਸਾ ਪਰਮੇਸ਼ਰ ਦਾ ਨਾਮ ਹੈ, ਨਵਾਂ ਖੰਡਾਂ 'ਚ ਫਿਰ ਆਵੇ, ਸਾਰਾ ਚਿਰ ਜੀਵੀ ਹੋ ਜਾਵੇ, ਬੜਾ ਉਹਦਾ ਉਪਰਾਮ ਹੋ ਜੇ, ਤਪੀਆ ਬਣ ਜਾਵੇ, ਅੱਗ ਦੇ ਵਿੱਚ ਆਪਦੇ ਪ੍ਰਾਣਾਂ ਨੂੰ ਹਵਨ ਕਰ ਦੇਵੇ, ਸੋਨੇ ਦੇ ਘੋੜੇ ਬਣਾ ਕੇ ਦਾਨ ਕਰ ਦੇਵੇ, ਦਰਿਆਈ ਘੋੜਿਆਂ ਦਾ ਦਾਨ ਕਰ ਲਵੇ, ਧਰਤੀ ਦਾ ਦਾਨ ਕਰ ਦੇਵੇ, ਨਿਊਲੀ ਕਰਮ ਕਰ ਲਵੇ, ਬਾਹਲੇ ਆਸਣ ਲਾ ਲਵੇ, ਜੈਨੀਆਂ ਦੇ ਮਾਰਗ ਸਭ ਫੱਟੇ ਤੇ ਹੀ ਪੈ ਰਵੇ, ਸਾਧਨ ਬੇਅੰਤ ਕਰ ਲਵੇ, ਰੱਤੀ ਰੱਤੀ ਕਰਕੇ ਸਰੀਰ ਕਟਾਵੇ, ਤਾਂ ਵੀ ਹਉਮੈ ਦੀ ਮੈਲ ਨਹੀਂ ਮਿਟਦੀ। ਪਰਮੇਸ਼ਰ ਦੇ ਨਾਮ ਬਰਾਬਰ ਕੋਈ ਨਹੀਂ ਹਉਮੈ ਦੇ ਨਾਮ ਮੇਟਣ ਵਾਲਾ ਹਉਮੈ ਨੂੰ। ਇਸ ਕਰਕੇ ਗੁਰਮੁਖ ਜਿਹੜੇ ਜਪਦੇ ਉਹ ਨਾਮ ਨੂੰ ਮੁਕਤੀ ਪਾਉਂਦੇ ਆ। ਮਨ ਦੀਆਂ ਕਾਮਨਾ ਰੱਖ ਕੇ ਤੀਰਥ ਤੇ ਜੇ ਛੁੱਟ ਜੂ, ਹੰਕਾਰ ਨਹੀਂ ਮਿਟਣਾ। ਸਰੀਰ ਦੀ ਪਵਿੱਤਰਤਾ ਕਿੰਨੀ ਕਰੀ ਜਾਏ, ਮਨ ਦੀ ਮੈਲ ਨਹੀਂ ਤਨ ਦੇ ਧੋਣੇ ਕਰਕੇ ਜਾਵੇਗੀ। ਇਹ ਦੇਹ ਨਾਲ ਬਾਹਲੇ ਸਾਧਨ ਕਰ ਲਓ, ਮਨ ਚੋਂ ਕਦੇ ਵਿਸ਼ਿਆਂ ਦੀ ਮੈਲ ਨਹੀਂ ਟਲਦੀ। ਅਨੇਕਾਂ ਜਲਾਂ ਨੂੰ ਧੋਂਦਾ ਰਹੇ ਨਿਤ, ਸੁੱਧ ਕੱਚੀ ਕੰਧ ਵਾਂਗੂ ਕਿਵੇਂ ਹੋਵੇਗੀ ਦੇਹ। ਪਰਮੇਸ਼ਰ ਦੇ ਨਾਮ ਦੀ ਮਹਿਮਾ ਉੱਚੀ ਹੈ। ਇਸ ਕਰਕੇ ਗੁਰਮੁਖ ਜਿਹੜੇ ਆ ਨਾਮ ਜਪ ਕੇ ਬਹੁਤ ਹੀ ਬਹੁਤ ਉਧਰ ਗਏ ਸੰਸਾਰ ਤੋਂ। ਕਿਸੇ ਪ੍ਰਕਾਰ ਵੀ ਤ੍ਰਿਸ਼ਨਾ ਨਹੀਂ ਨਿਵਰਤ ਹੁੰਦੀ, ਭੇਖਾਂ ਕਰਕੇ ਵੀ ਤ੍ਰਿਸ਼ਨਾ ਦੀ ਅੱਗ ਨਹੀਂ ਬੁਝਦੀ, ਕਰੋੜਾਂ ਯਤਨ ਕਰਕੇ ਦਰਗਾਹ 'ਚ ਮੁਕਤ ਨਹੀਂ ਹੋਈਦਾ। ਕੋਈ ਧਰਤੀ ਚੜ੍ਹ ਜੇ, ਆਕਾਸ਼ 'ਚ ਰਵੇ, ਪਤਾਲ 'ਚ ਚੜ੍ਹ, ਧਰਤੀ ਤੇ ਆਕਾਸ਼ 'ਚ ਚੜ੍ਹ ਜਾਵੇ, ਪਤਾਲ 'ਚ ਗੁਫਾ ਬਣਾ ਲਵੇ, ਮਾਇਆ ਦਾ ਮੋਹ ਨਹੀਂ ਮਿਟਦਾ, ਮਾਇਆ ਦੇ ਜਾਲ ਪਏ ਰਹਿੰਦੇ ਹਨਗੇ। ਹੋਰ ਸਾਰੀਆਂ ਕੁਰਤੀਆਂ ਨੂੰ ਜਮ ਹੀ ਡੰਡ ਦਿੰਦਾ ਹੈ। ਪਰਮੇਸ਼ਰ ਦੇ ਭਜਨ ਨਾਲ ਤਿਲ ਜਿੰਨਾ ਵੀ ਕਿਸੇ ਨੂੰ ਦੀ ਮਨੌਤ ਨਹੀਂ ਹੋਣੀ। ਪਰਮੇਸ਼ਰ ਦਾ ਨਾਮ ਜਪ ਕੇ ਦੁੱਖ ਜਾਣੇ ਹੈ। ਸੁਤੇ ਸਿੱਧ ਵੀ ਜਿਹੜਾ ਨਾਮ ਉਚਾਰੇ, ਚਾਰ ਪਦਾਰਥਾਂ ਦੀ ਜਿਨ੍ਹਾਂ ਨੂੰ ਭੁੱਖ ਹੋਵੇ ਉਹ ਵੀ ਸਾਧ ਸੰਗਤ ਚੋਂ ਮਿਲਦੇ ਹੈ। ਜੇ ਕੋਈ ਦੁੱਖ ਮੇਟੇ ਉਹ ਵੀ ਪਰਮੇਸ਼ਰ ਦੇ ਨਾਮ ਕਰਕੇ ਮਿਟਦੇ ਹੈ। ਜੇ ਕੋਈ ਸੋਭਾ ਲੋੜੇ ਸੰਗਤ 'ਚ ਹਉਮੈ ਛੱਡੇ ਉਹਦੀ ਹੁੰਦੀ ਹੈ। ਜੰਮਣ ਮਰਨ ਤੋਂ ਡਰੇ ਤਾਂ ਸਾਧ ਸੰਗਤ ਦੀ ਸ਼ਰਨ ਪਵੇ ਤਾਂ ਉਹਦਾ ਜੰਮਣ ਮਰਨ ਮਿਟਦਾ ਹੈ। ਜਿਨ੍ਹਾਂ ਨੂੰ ਮਹਾਰਾਜ ਦਰਸ਼ਨ ਦੀ ਪਿਆਸ ਹੈ ਉਹਨਾਂ ਤੋਂ ਬਲਿਹਾਰ ਜਾਣੇ। ਸਾਰਿਆਂ ਪੁਰਖਾਂ ਚੋਂ ਪੁਰਖ ਪ੍ਰਧਾਨ ਹੈ ਜਿਨ੍ਹਾਂ ਦਾ ਸੰਗਤ 'ਚ ਮਿਟ ਕੇ ਹੰਕਾਰ ਮਿਲ ਕੇ ਮਿਟ ਜਾਵੇ। ਸਾਰੇ ਜਿਹੜਾ ਆਪਣੇ ਆਪ ਨੂੰ ਨੀਵਾਂ ਛੋਟਾ ਸਮਝਦਾ ਉਹ ਸਾਰਿਆਂ ਤੋਂ ਉੱਚਾ ਜਾਣੀਦਾ ਹੈ। ਜਿਹਦਾ ਮਨ ਸਾਰਿਆਂ ਦੀ ਧੂੜ ਬਣ ਜਾਂਦਾ ਉਹਨੂੰ ਪਰਮੇਸ਼ਰ ਦੇ ਨਾਮ ਜਪ ਕੇ ਘਟਾਂ ਘਟਾਂ 'ਚ ਉਸ ਨੂੰ ਜਾਣਿਆ। ਜਿਨ੍ਹਾਂ ਨੂੰ ਮਨ ਚੋਂ ਬੁਰਾ ਮਿਟਾ ਦਿੱਤਾ ਹੈ ਉਹ ਸਾਰੀ ਸ੍ਰਿਸ਼ਟੀ ਨੂੰ ਸੱਜਣ ਰੂਪ ਕਰਕੇ ਵੇਖਦੇ ਹਨਗੇ। ਸੁੱਖ ਦੁੱਖ ਵਿੱਚ ਇੱਕੋ ਜਿਹੀ ਬਿਰਤੀ ਜਿਨ੍ਹਾਂ ਨੂੰ ਉਹ ਪਾਪ ਪੁੰਨ ਤੋਂ ਨਿਰਲੇਪ ਹਨਗੇ। ਨਿਰਧਨਾਂ ਨੂੰ ਮਹਾਰਾਜ ਤੇਰਾ ਨਾਮ ਹੀ ਧੰਨ ਹੈ, ਨਿਥਾਵਿਆਂ ਨੂੰ ਮਹਾਰਾਜ ਤੇਰਾ ਨਾਮ ਹੀ ਥਾਂ ਹੈ, ਨਿਮਾਣਿਆਂ ਨੂੰ ਮਹਾਰਾਜ ਤੁਸੀਂ ਮਾਣ ਦੇਣ ਵਾਲੇ ਹੋ, ਸਾਰਿਆਂ ਘਟਾਂ ਨੂੰ ਦਾਨ ਦੇਣ ਵਾਲੇ ਹੋ। ਇਸ ਪ੍ਰਕਾਰ ਮਹਾਰਾਜ ਸਾਹਿਬ ਜੀ ਨੇ ਸਾਰਿਆਂ ਧਰਮਾਂ ਚੋਂ ਸ੍ਰੇਸ਼ਟ ਧਰਮ, ਸਾਰਿਆਂ ਕਰਮਾਂ ਚੋਂ ਨਿਰਮਲ ਕਰਮ, ਸਾਰੀਆਂ ਕਿਰਿਆ 'ਚ ਉੱਤਮ ਕਿਰਿਆ ਸਾਧ ਸੰਗਤ ਜੀ ਦੀ ਖੋਟੀ ਮਤ ਮੈਲ ਹਟ ਜੇ, ਖੋਟੀ ਮਤ ਦੀ ਮੈਲ ਮਿਟ ਜਾਵੇ, ਉਹ ਸਾਰਿਆਂ ਤੋਂ ਉੱਤਮ ਪੁਰਖ ਹੈ। ਸਾਰਿਆਂ ਉਦਮਾਂ 'ਚ ਉਦਮ ਇਹੋ ਹੀ ਹੈ ਜਿਹੜਾ ਪਰਮੇਸ਼ਰ ਦਾ ਨਾਮ ਹਰ ਵਕਤ ਜਪਣਾ। ਸਾਰੀਆਂ ਬਾਣੀਆਂ 'ਚ ਅੰਮ੍ਰਿਤ ਰੂਪ ਬਾਣੀ ਇਹੋ ਜਿਹੜਾ ਪਰਮੇਸ਼ਰ ਦਾ ਜਸ ਸੁਣਨਾ ਜਾਂ ਰਸਨਾ ਕਰਕੇ ਕਥਨ ਕਰਨਾ। ਸਾਰਿਆਂ ਥਾਵਾਂ 'ਚ ਉਹ ਉੱਤਮ ਥਾਵਾਂ ਜਿੱਥੇ ਪਰਮੇਸ਼ਰ ਦਾ ਨਾਮ ਉਹਦੇ ਵਿੱਚ ਵਸ। ਇਹ ਸਾਧ ਸੰਗਤ ਜੀ ਤਿੰਨਾਂ ਅਸ਼ਟਪਦੀਆਂ ਦੀ ਗੁਰੂ ਸਾਹਿਬ ਜੀ ਨੇ ਉਚਾਰਨ ਕੀਤਾ। ਸੂਖਮ ਰੂਪ ਕਰਕੇ ਨਮੂਨਾ 47 ਪਲਾਕ 99 ਬਚਨ ਕੀਤੇ ਹੈ। ਜਿਵੇਂ ਬਲਟੋਹੀ ਦੇ 2-4 ਚੌਲ ਚੱਕ ਕੇ ਵੇਖ ਲਈਏ, ਜੇ ਤਾਂ ਕੱਚੇ ਹੋਣ ਤਾਂ ਸਾਰੇ ਕੱਚੇ ਹੁੰਦੇ, ਜੇ ਰੀਝੇ ਹੋਣ ਤਾਂ ਸਾਰੇ ਰੀਝੇ ਸਮਝ ਲਈਦੇ ਹੈ। ਐਂ ਵਿੱਚੋਂ ਕੁਝ ਕੁ ਤੁਕਾਂ ਆਪਦੇ ਪੇਸ਼ ਕੀਤੀਆਂ। ਇਉਂ ਬਾਣੀ ਦੇ ਵਿੱਚ ਸਾਰਾ ਸਿਧਾਂਤ ਮਹਾਰਾਜ ਸਾਹਿਬ ਇਸ ਪ੍ਰਕਾਰ ਕਥਨ ਕਰਦੇ ਹੈ। ਇਹ ਤਿੰਨ ਅਸ਼ਟਪਦੀਆਂ 'ਚ ਕਥਨ ਕੀਤਾ, ਹੁਣ ਚੌਥੀ ਅਸ਼ਟਪਦੀ ਆਰੰਭ ਕਰਦੇ ਹੈ। ਇਸ ਵਿੱਚ ਸੱਚੇ ਪਾਤਸ਼ਾਹ ਇਉਂ ਉਚਾਰਦੇ ਹੈ ਕਿ ਹੇ ਪਰਮੇਸ਼ਰ ਸੱਚੇ ਪਾਤਸ਼ਾਹ, ਆਪ ਕਿਰਪਾ ਕਰ ਤੇ ਤਾਂ ਇਹ ਤੇਰੇ ਵੱਲ ਜੁੜ ਸਕਦਾ ਜੀਵ। ਅਤੇ ਪਰਮੇਸ਼ਰ ਦੇ ਗੁਣ ਇਹ ਜੀਵ ਦੇ ਤਾਈਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਧਿਅਸਤ ਹੋ ਕੇ ਨਾਲੇ ਤਾਂ ਜੀਵ ਨੂੰ ਪਰਮੇਸ਼ਰ ਦੇ ਗੁਣ ਦੱਸਦੇ ਹੈ ਤੇ ਨਾਲੇ ਇਹਦੀ ਬਾਬਤ ਬਖਸ਼ਾਉਣ ਬਾਬਤ ਵਾਹਿਗੁਰੂ ਬਾਬਤ ਅਰਦਾਸ ਕਰਦੇ ਆ ਪਾਸ। ਇਸ ਤਰ੍ਹਾਂ ਦੀ ਵਾਹਿਗੁਰੂ ਦੇ ਗੁਣ ਜੀਵ ਨੂੰ ਚੇਤੇ ਕਰਾ ਕੇ ਤੇ ਫਿਰ ਇਹ ਨਿਰਗੁਣਿਆਰ ਹੈ, ਕੁਛ ਨਹੀਂ ਸਮਝਦਾ, ਤੁਸੀਂ ਕਿਰਪਾ ਕਰੋ। ਇਉਂ ਗੁਰੂ ਸਾਹਿਬ ਵਿਚਾਲੇ ਹੋ ਕੇ ਨਾ ਜੀਵ ਨੂੰ ਸਿੱਖਿਆ ਦਿੰਦੇ, ਨਾ ਪਰਮੇਸ਼ਰ ਤੋਂ ਬਖਸ਼ਾਉਂਦੇ ਹੈ। ਇਹ ਅਸ਼ਟਪਦੀ 'ਚ ਵਾਹਿਗੁਰੂ ਦੇ ਗੁਣ ਉਚਾਰਨ ਕਰਕੇ ਜੀਵ ਨੂੰ ਚੇਤੇ ਕਰਾਉਂਦੇ ਹਨ।
ਸ਼ਲੋਕ ਨਿਰਗੁਣਿਆਰ ਇਆਨਿਆ
ਹਜ਼ੂਰ ਫਰਮਾਉਂਦੇ, ਹੇ ਜੀਵ, ਹੇ ਨਿਰਗੁਣਿਆਰ, ਸਤ ਸੰਤੋਖ ਦਇਆ ਧਰਮ ਵਿਚਾਰ ਆਦਿਕ ਗੁਣਾਂ ਤੋਂ ਨਿਰਗੁਣਿਆਰ, ਹੇ ਗੁਣਾਂ ਤੋਂ ਰਹਿਤ, ਹੇ ਇਆਣਿਆ, ਹੇ ਅਗਿਆਨੀਆਂ, ਬੱਚੇ ਦੀ ਨਿਆਏ ਜਾਣੋ।
ਸੋ ਪ੍ਰਭ ਸਦਾ ਸਮਾਲ।
ਉਹ ਵਾਹਿਗੁਰੂ ਸਦਾ ਰੱਖਿਆ ਕਰਨ ਵਾਲਾ ਪ੍ਰਭੂ ਹੈ, ਉਹਨੂੰ ਸਦਾ ਚੇਤੇ ਕਰਿਆ ਕਰ।
ਜਿਨ ਕੀਆ ਤਿਸ ਚੀਤ ਰਖ,
ਜਿਸ ਵਾਹਿਗੁਰੂ ਨੇ ਤੈਨੂੰ ਪੈਦਾ ਕੀਤਾ, ਮਨੁੱਖਾ ਦੇਹ ਬਖਸ਼ੀ ਹੈ, 84 ਲੱਖ ਜੂਨ ਤੋਂ ਉੱਤਮ। ਇਹ ਦੇਹ ਨੂੰ ਦੇਵਤੇ ਵੀ ਪਏ ਦੱਸਦੇ ਕਿ ਸਾਨੂੰ ਮਨੁੱਖਾ ਜਨਮ ਮਿਲੇ, ਅਸੀਂ ਮੁਕਤ ਹੋ ਜਾਈਏ। ਤੈਨੂੰ ਮਨੁੱਖਾ ਦੇਹ ਮਿਲੀ ਹੈ, ਉਸ ਨੂੰ ਚੇਤੇ ਰੱਖ, ਇਹ ਤੇਰੇ ਨਾਲ ਨਿਭੇਗਾ, ਪਰਲੋਕ ਤੱਕ ਸਾਥ ਜਾਵੇਗਾ ਜੇ ਤੂੰ ਚੇਤੇ ਰੱਖੇਗਾ ਪਰਮੇਸ਼ਰ ਨੂੰ।
ਨਾਨਕ ਨਿਭੀ ਨਾਲ।
ਸਤਿਗੁਰੂ ਜੀ ਕਹਿੰਦੇ ਤੇਰੇ ਨਾਲ ਨਿਭੇਗਾ, ਭਜਨ ਕੀਤਾ ਹੋਇਆ ਸਿਰ ਤੋੜ ਤੇਰੀ ਰੱਖਿਆ ਕਰੇਗਾ।
ਅਸ਼ਟਪਦੀ ਰਮਈਆ ਕੇ ਗੁਣ ਚੇਤ ਪਰਾਨੀ।
ਹਜ਼ੂਰ ਫਰਮਾਉਂਦੇ, ਹੇ ਪ੍ਰਾਣਾਂ ਧਾਰੀ ਜੀਵ, ਇਹ ਪ੍ਰਾਣੀ ਤਾਂ ਕਿਹਾ ਜੇ ਪ੍ਰਾਣ ਵਗਦੇ ਤਾਂ ਇਹਦੇ ਕੋਲੇ ਧਨ ਹੈ, ਤਾਂ ਇਹਦੇ ਸੰਬੰਧੀ ਹੈ, ਤਾਂ ਇਹਦੇ ਜਾਇਦਾਦ ਹੈ, ਤਾਂ ਇਹਦਾ ਪ੍ਰਤਾਪ ਹੈ। ਜੇ ਪ੍ਰਾਣ ਨਾ ਹੋਣ ਤਾਂ ਮੁਰਦੇ ਦਾ ਕੋਈ ਚੀਜ਼ ਨਹੀਂ ਹੁੰਦੀ। ਇਸ ਕਰਕੇ ਪ੍ਰਾਣੀ ਸ਼ਬਦ ਨਾਲ ਗੁਰੂ ਸਾਹਿਬ ਚੇਤੇ ਕਰਦੇ ਹਨ।
ਰਮਈਆ ਕੇ ਗੁਣ ਚੇਤ ਪਰਾਨੀ।
ਹੇ ਪ੍ਰਾਣਾ ਧਾਰੀ ਜੀਵ, ਰਮਈਆ ਜੋ ਰਮਿਆ ਹੋਇਆ ਪਰਮੇਸ਼ਵਰ ਹੈ, ਸਾਰਿਆਂ ਥਾਵਾਂ 'ਚ ਵਿਆਪਕ ਹੈ, ਉਹਦੇ ਗੁਣ ਉਪਕਾਰਾਂ ਨੂੰ ਚੇਤੇ ਕਰ ਹੇ ਪ੍ਰਾਣਾ ਧਾਰੀ ਜੀਵ।
ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ।
ਦੇਖ ਤੇਰਾ ਕੀ ਮੁੱਢ ਸੀ, ਰਖਤ ਤੇ ਬਿੰਦ ਸੀ, ਜਿਸ ਨੂੰ ਕੋਈ ਛੋਹਣਾ ਨਹੀਂ ਚਾਹੁੰਦਾ, ਹੱਥ ਨਹੀਂ ਲਾਉਣਾ ਚਾਹੁੰਦਾ, ਉਸ ਤੋਂ ਤੇਰਾ ਕਿਹਾ ਜਾਂ ਨਰ ਨਰੈਣੀ ਦੇ ਸੁੰਦਰ ਦੇਹ ਤੇਰੀ ਦੇਖਣ 'ਚ ਆ ਗਈ, ਬੜੀ ਸੁੰਦਰ ਸਰੂਪ ਤੇਰਾ ਬਣਾ ਦਿੱਤਾ ਸੱਚੇ ਪਾਤਸ਼ਾਹ ਨੇ।
ਜਿਨ ਤੂੰ ਸਾਜ ਸਵਾਰ ਸੀਗਾਰਿਆ।
ਮਾਤਾ ਦੀ ਰਖਤ ਪਿਤਾ ਦੀ ਬਿੰਦ ਕਰਕੇ ਤੇਰਾ ਮੁੱਢ ਸੀ, ਮੂਲ ਸੀ, ਉਸ ਤੋਂ ਤੇਰਾ ਕਿਹਾ ਜਿਹਾ ਸੋਹਣਾ ਸਰੀਰ ਮਾਰਨ ਬਣਾ ਕੇ ਦਿਖਾਤਾ, ਦੇਖਣ ਚ ਆ ਗਿਆ।
ਜਿਨ ਤੂੰ ਸਾਜ ਸਵਾਰ ਸੀਗਾਰਿਆ।
ਜਿਸ ਵਾਹਿਗੁਰੂ ਨੇ ਤੈਨੂੰ ਸਾਜਿਆ ਹੈ, ਤੇਰੇ ਸੂਖਮ ਸਰੀਰ ਨੂੰ ਸਾਜਿਆ ਹੈ ਅਤੇ ਫਿਰ ਤੇਰੇ ਸਥੂਲ ਸਰੀਰ ਨੂੰ ਸਾਜਿਆ ਹੈ ਅਤੇ ਫਿਰ ਤੇਰੇ ਅੰਗਾਂ ਨੂੰ ਸਵਾਰਿਆ ਹੈ, ਹੱਥ ਪੈਰ ਨਾਸਾਂ ਮੂੰਹ ਆਦਿਕ ਤੇ ਸ਼ਿੰਗਾਰਿਆ। ਅੱਖਾਂ ਦੇ ਅੱਗੇ ਪਲਕਾਂ ਨਾ ਲਾਈਆਂ ਹੁੰਦੀਆਂ ਤੇ ਤੇਰੇ ਅੱਖਾਂ 'ਚ ਮੱਖੀਆਂ ਨਹੀਂ ਖਾ ਜਾਣਾ ਸੀ ਤੈਨੂੰ, ਤੇ ਜੇ ਤੇਰੇ ਚਮੜੀ ਨਾ ਉੱਤੇ ਆਈ ਹੁੰਦੀ ਤੈਨੂੰ ਜਾਨਵਰਾਂ ਨਹੀਂ ਖਾ ਜਾਣਾ ਸੀ। ਇਉਂ ਤੇਰੇ ਅੰਗਾਂ ਪਤੰਗਾਂ ਦੇ ਨਹੁੰ ਅੱਗੇ ਕਰਕੇ ਅਤੇ ਇਸੇ ਪ੍ਰਕਾਰ ਕੇਸ ਰੱਖਿਆ ਕਰਨ ਵਾਸਤੇ ਮਾਸ ਗਲਣ ਤੋਂ ਬਚਾਅ ਵਾਸਤੇ ਸਾਰੇ, ਜੇ ਨੱਕ ਦੀ ਕੁਮਲੀ ਨਾ ਹੁੰਦੀ ਕਿਸ ਤਰ੍ਹਾਂ ਦਾ ਭੈੜਾ ਲੱਗਦਾ ਤੂੰ, ਜੇ ਕਰਕੇ ਕੰਨਾਂ ਦੇ ਛੱਜੀਆਂ ਨਾ ਹੁੰਦੀ ਕਿੰਨਾ ਭੈੜਾ ਲੱਗਣਾ ਸੀ, ਜੇ ਕਰਕੇ ਬੁੱਲ ਨਾ ਹੁੰਦੇ ਕਿੰਨਾ ਬੁਰਾ ਲੱਗਣਾ ਸੀ। ਇਹ ਸ਼ਿੰਗਾਰ ਕੀਤਾ ਸੱਚੇ ਪਾਤਸ਼ਾਹ ਨੇ, ਜਿਸ ਵਾਹਿਗੁਰੂ ਨੇ ਤੇਰੇ ਸਰੀਰ ਨੂੰ ਸ਼ਿੰਗਾਰ ਕਰਕੇ ਤੇ ਫੇਰ ਸ਼ਿੰਗਾਰਿਆ ਅੰਗਾਂ ਪ੍ਰਤੰਗਾਂ ਕਰਕੇ। ਜਿਨ੍ਹਾਂ ਦੇ ਰੋਮ ਨਹੀਂ ਆਉਂਦੇ ਗੰਜੇ ਚੰਗੇ ਨਹੀਂ ਲੱਗਦੇ, ਸਿਰ ਢੱਕਦੇ ਫਿਰਦੇ ਰਹਿੰਦੇ ਆ। ਸੋ ਜਿਹਨੇ ਦਾੜ੍ਹੀ ਨਹੀਂ ਆਉਂਦੀ ਉਹਨੂੰ ਖੋਦੇ ਕਹਿੰਦੇ ਆ ਲੋਕ। ਇਸ ਪ੍ਰਕਾਰ ਤੇ ਇਹਨਾਂ ਨੂੰ ਅੰਗ ਪ੍ਰਤੰਗ ਦੇ ਕੇ, ਪਹਿਲਾਂ ਅੰਗ ਦੇ ਕੇ ਸਵਾਰਿਆ, ਫਿਰ ਤੇਰੇ ਅੰਗਾਂ ਦੇ ਪਰਤ ਅੰਗ ਅੱਗੇ ਹੋਰ ਜਿਹੜੇ ਅੰਗ ਹੋਏ ਉਹਨਾਂ ਕਰਕੇ ਤੈਨੂੰ ਸ਼ਿੰਗਾਰਨਾ ਕੀਤਾ ਹੈ। ਜਿਨ੍ਹਾਂ ਦੇ ਬੁੱਲ ਨੂੰ ਖੰਡੇ ਹੀ ਲੋਕ ਕਹਿੰਦੇ ਹਨ।
ਗਰਭ ਅਗਨ ਮਹਿ ਜਿਨਹਿ ਉਬਾਰਿਆ।
ਜਿਸ ਵਾਹਿਗੁਰੂ ਨੇ ਤੈਨੂੰ ਮਾਤਾ ਦੇ ਗਰਭ ਦੀ ਅੱਗ ਵਿੱਚ, ਜਿੱਥੇ ਰੋੜ ਮਾਤਾ ਦੇ ਕੱਚੇ ਖਾਧੇ ਹਜ਼ਮ ਹੋ ਜਾਂਦੇ ਹੈ, ਉੱਥੇ ਤੈਨੂੰ ਫੁੱਲਣਾ ਨਰਮ ਸਰੀਰ ਨੂੰ ਉਬਾਰ ਬਚਾਉਣਾ ਕੀਤਾ, ਅੱਗ ਦਾ ਸੇਕ ਨਹੀਂ ਤੈਨੂੰ ਲੱਗਾ ਮਹਾਰਾਜ ਦੇ ਸਿਮਰਨ ਕਰਕੇ।
ਬਾਰ ਵਿਵਸਥਾ ਤੁਝੈ ਪਿਆਰੈ ਦੂਧ।
ਫੇਰ ਹੇ ਜੀ, ਜਦ ਤੂੰ ਜਨਮ ਧਾਰ ਲਿਆ, ਬਾਲਕ ਅਵਸਥਾ ਵਿੱਚ ਤੈਨੂੰ ਜੰਮਦੇ ਨੂੰ ਸੱਚੇ ਪਾਤਸ਼ਾਹ ਦੁੱਧ ਦਿੱਤਾ ਮਾਤਾ ਦੇ ਅਸਨਾਂ ਵਿੱਚੋਂ ਤੈਨੂੰ ਦੁੱਧ ਪਿਆਉਣਾ ਕੀਤਾ ਹੈ।
ਭਰ ਜੋਵਨ ਭੋਜਨ ਸੁਖ ਸੂਧ।
ਜਦੋਂ ਜਵਾਨੀ ਭਰ ਗਈ ਉਦੋਂ ਤੈਨੂੰ ਭੋਜਨ ਦੀ ਸੁੱਖ ਆਦਿਕਾਂ ਦੇ ਲੈਣ ਦੀ ਸੁੱਧ ਹੋ ਗਈ, ਗਿਆਤ ਹੋ ਗਈ, ਸਾਰੀ ਗਿਆਤ ਦਾ ਮਾਲਕ ਬਣਾ ਦਿੱਤਾ ਤੈਨੂੰ।
ਬਿਰਧ ਭਇਆ ਊਪਰ ਸਾਕ ਸੈਨ।
ਜਦੋਂ ਤੇਰਾ ਸਰੀਰ ਪੁਰਾਣਾ ਹੋ ਗਿਆ, ਬਿਰਧ ਹੋ ਗਿਆ, ਉਸ ਵੇਲੇ ਤੇਰੀ ਰੱਖਿਆ ਕਰਨ ਵਾਸਤੇ ਸਾਕ, ਤੇਰੇ ਸਾਕ ਨਾਤੇ ਸੈਨ ਸਾਥੀ ਬਣਾ ਤੇ ਤੇਰੀ ਸੇਵਾ ਕਰਨ ਵਾਸਤੇ।
ਮੁਖ ਅਪਿਆਉ ਬੈਠ ਕਉ then.
ਅਤੇ ਬੈਠੇ ਦੇ ਤਾਈਂ ਤੇਰੇ ਮੂੰਹ ਵਿੱਚ ਅੰਮ੍ਰਿਤ ਵਰਗੇ ਭੋਜਨ ਪਾਉਂਦੇ ਹਨਗੇ, ਤੇਰੀ ਸੇਵਾ ਕਰਦੇ ਹਨ। ਕਿਸੇ ਕਿਸੇ ਦੇ ਲਾਇਕ ਸੰਬੰਧੀ ਹੁੰਦੇ ਹੈ, ਪਰ ਵਾਹਿਗੁਰੂ ਵੱਲੋਂ ਤਾਂ ਬਖਸ਼ਿਸ਼ ਹੈ ਨਾ ਸਾਰੀ ਸੇਵਾ ਵਾਸਤੇ।
ਇਹੋ ਨਿਰਗੁਣ ਗੁਣ ਕਛੂ ਨਾ ਬੂਝੈ।
ਇਹ ਨਿਰਗੁਣ ਗੁਣ ਕਛੁ ਨਾ ਬੂਝੈ। ਹੁਣ ਇਹਨਾਂ ਕੇ ਵਾਹਿਗੁਰੂ ਦੇ ਉਪਕਾਰ ਇਸ ਜੀਵ ਨੂੰ ਦੱਸ ਕੇ ਹੁਣ ਪਰਮੇਸ਼ਰ ਦੇ ਸਨਮੁਖ ਮਹਾਰਾਜ ਨਿਗਾਹ ਕਰਕੇ ਕਹਿੰਦੇ ਹਨ, ਹੇ ਅਕਾਲ ਪੁਰਖ ਵਾਹਿਗੁਰੂ, ਇਹ ਜੀਵ ਇੰਨੇ ਤੇਰੇ ਗੁਣਾਂ ਦਿੱਤਿਆਂ ਤੋਂ ਵੀ ਨਿਰਗੁਣ ਹੈ, ਤੇਰੀ ਪ੍ਰਾਪਤੀ ਵਾਲੇ ਗੁਣ ਇਹਦੇ ਵਿੱਚ ਸਤ ਸੰਤੋਖ ਕੋਈ ਨਹੀਂ ਆਏ, ਗੁਣ ਆਪਦੇ ਉਪਕਾਰ ਨੂੰ ਕੁਝ ਵੀ ਨਹੀਂ ਇਹ ਬੁੱਝਦਾ ਸਮਝਦਾ ਹੈ।
ਬਖਸ਼ ਲੇਹੁ ਤਉ ਨਾਨਕ ਸੀਝੈ।
ਜਿੱਥੇ ਸੱਚੇ ਪਾਤਸ਼ਾਹ ਇਸ ਪਾਣੀ ਤੋਂ ਤੈਂ ਘੜਿਆ ਇਹ ਸਰੀਰ, ਕਿਰਪਾ ਕਰਕੇ ਬਖਸ਼ ਲਓ, ਤਾਂ ਸੱਚੇ ਪਾਤਸ਼ਾਹ ਸੀਝੈ ਸਮਝੇਗਾ, ਤਾਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਮੁਕਤ ਹੋਵੇਗਾ ਜੀ।
ਜਿਹ ਪ੍ਰਸਾਦ ਧਰ ਊਪਰ ਸੁਖ ਵਸਹਿ।
ਫੇਰ ਮਗਰਲੀਆਂ ਦੋ ਤੁਕਾਂ 'ਚ ਵਾਹਿਗੁਰੂ ਦੇ ਸਨਮੁਖ ਕਿਹਾ ਕਰਨਗੇ ਅਤੇ ਪਹਿਲਾਂ ਅੱਠਾਂ ਤੁਕਾਂ ਦੇ ਵਿੱਚ ਸੱਚੇ ਪਾਤਸ਼ਾਹ ਜੀ ਇਸ ਜੀਵ ਨੂੰ ਸਿੱਖਿਆ ਦਿਆ ਕਰਨਗੇ। ਫੇਰ ਫਰਮਾਉਂਦੇ ਹਨ,
ਜਿਹ ਪ੍ਰਸਾਦ ਧਰ ਊਪਰ ਸੁਖ ਵਸਹਿ।
ਜਿਸ ਵਾਹਿਗੁਰੂ ਦੀ ਕਿਰਪਾ ਕਰਕੇ ਭਾਈ ਧਰਤੀ ਦੇ ਉੱਤੇ ਸੁੱਖ ਨਾਲ ਵਸਦਾ ਹੈ, ਜਿਨ੍ਹਾਂ ਕੋਲੇ ਧਰਤੀ ਨਹੀਂ ਕੀ ਹਾਲ ਹੈ ਉਹਨਾਂ ਦਾ, ਬਲੈਤ ਵਿੱਚ ਸਤੀਰੀਆਂ ਦੇ ਉੱਤੇ ਉਹਨਾਂ ਦੇ ਪਾਏ ਹੋਏ ਥੋੜ੍ਹੇ ਜਿਹੇ ਵਿੱਚ ਖੇਤੀਆਂ ਬਣਾਈਆਂ ਹੋਈਆਂ, ਜੇ ਕੋਈ ਦੂਆ ਕਿਸ਼ਤੀ ਵੀ ਲੈ ਜੇ ਕਹਿੰਦੇ ਮੇਰੀ ਖੇਤੀ ਲੈ ਗਿਆ। ਇਹੀ ਜਿਹੀ ਹਾਲਤ ਹੈ ਜਿੱਥੇ ਧਰਤੀ ਹੈ ਨਹੀਂ ਜਿਨ੍ਹਾਂ ਦੇ ਪਾਸ। ਜਿਸ ਵਾਹਿਗੁਰੂ ਦੀ ਕਿਰਪਾ ਨੂੰ ਧਰਤੀ ਦੇ ਸੁੱਖ ਦੇ ਨਾਲ ਵਸਦਾ ਹੈ।
ਸੁਤ ਭਰਾਤ ਮੀਤ ਬਨਤਾ ਸੰਗ।
ਜਿਹੜੇ ਲੋਕ ਧਰਤੀ ਤੋਂ ਬਗੈਰ ਹੋ ਕੇ ਉਜੜੇ ਫਿਰਦੇ, ਵੇਖੋ ਉਹਨਾਂ ਦੀ ਕੀ ਹਾਲਤ ਹੈ। ਇਹ ਵਾਹਿਗੁਰੂ ਦੀ ਕਿਰਪਾ ਸਮਝੋ, ਧਰਤੀ ਤੇ ਸੁੱਖ ਦੇ ਨਾਲ ਤੂੰ ਵਸਦਾ ਹੈ।
ਸੁਤ ਭਰਾਤ ਮੀਤ ਬਨਤਾ ਸੰਗ ਹਸਹਿ।
ਜਿਸ ਮਹਾਰਾਜ ਦੀ ਕਿਰਪਾ ਕਰਕੇ ਤੇਰੇ ਪੁੱਤਰ ਹਨਗੇ, ਭਰਾ ਹਨਗੇ, ਮਿੱਤਰ ਸੱਜਣ ਹਨਗੇ, ਆਪਣੀ ਸੁਪਤਨੀ ਹੈ ਉਹਨਾਂ ਦੇ ਨਾਲ ਮਿਲ ਕੇ ਪ੍ਰਸੰਨ ਹੁੰਦਾ ਹੱਸਦਾ ਹੈ।
ਜਿਹ ਪ੍ਰਸਾਦ ਪੀਵਹਿ ਸੀਤਲ ਜਲਾ।
ਜਿਸ ਵਾਹਿਗੁਰੂ ਦੀ ਕਿਰਪਾ ਨਾਲ ਤੈਨੂੰ ਜਿੱਥੇ ਪਾਣੀ ਨਹੀਂ ਮਿਲਦਾ ਉਸ ਥਾਂ ਵਿੱਚ ਬਹੁਤ ਲੋਕ ਦੁਖੀ ਹੁੰਦੇ ਹੈ, ਠੰਡਾ ਪਾਣੀ ਨਹੀਂ ਮਿਲਦਾ। ਇਸ ਪ੍ਰਕਾਰ ਜਿਹਦੀ ਕਿਰਪਾ ਨੂੰ ਤੂੰ ਠੰਡਾ ਜਲ ਪੀਣਾ ਹੈ, ਸ਼ਾਂਤ ਚਿੱਤ ਕਰਦਾ ਹੈ ਆਪਣੇ ਨੂੰ ਗਰਮੀ ਦੇ ਵਿੱਚ,
ਸੁਖਦਾਈ ਪਵਨ ਪਾਵਕ ਅਮੁੱਲਾ।
ਅਤੇ ਸੁਖਦਾਇਕ ਪੌਣ ਤੈਨੂੰ ਮਿਲੀ ਹੋਈ ਹੈ ਅਤੇ ਪਾਵਕ ਅਗਨੀ ਮਿਲੀ ਹੋਈ ਹੈ ਅਮੋਲਕ। ਪੌਣ ਜਿਹੜੀ ਹੈ ਮੁੱਲ ਲਿਆਂਦੀ ਹੋਈ ਉਹੀ ਜੀ ਨਹੀਂ ਸੁਖਦਾਇਕ, ਜਿਹੜੀ ਕੁਦਰਤੀ ਪੌਣ ਹੈ ਉਹਦੇ ਬਰਾਬਰ ਪੱਖਿਆਂ ਦੀ ਹਵਾ, ਬਿਜਲੀ ਦੀ ਹਵਾ ਨਹੀਂ ਕੰਮ ਕਰ ਸਕੇਗੀ। ਜਿਸ ਪਰਮੇਸ਼ਰ ਦੀ ਕਿਰਪਾ ਨਾਲ ਸੋਹਣੀ ਪੌਣ ਮਿਲੀ ਹੈ ਤੈਨੂੰ, ਅਗਨੀ ਤੈਨੂੰ ਜਿੱਥੇ ਅਗਨੀ ਨਹੀਂ, ਉਹ ਲੋਕ ਗੁਰੂ ਸਾਹਿਬ ਦੇ ਪਾਸੋਂ ਅੱਗ ਲਈ ਸੀ ਲੋਕਾਂ ਨੇ, ਕਹਿੰਦੇ ਮਹਾਰਾਜ ਸਾਡੇ ਕੋਲੇ ਅੱਗ ਨਹੀਂ ਹੈ। ਇਹ ਅਮੋਲਕ ਮਹਾਰਾਜ ਸਾਹਿਬ ਤੈਨੂੰ ਵਸਤੂਆਂ ਦਿੱਤੀਆਂ ਹਨ।
ਜਿਹ ਪ੍ਰਸਾਦ ਭੋਗਹਿ ਸਭ ਰਸਾ।
ਜਿਸ ਪਰਮੇਸ਼ਰ ਦੀ ਕਿਰਪਾ ਕਰਕੇ ਹੇ ਜੀਵ ਸਾਰਿਆਂ ਰਸਾਂ ਕਸਾਂ ਨੂੰ ਭੋਗਦਾ ਹੈ ਤੂੰ ਰਸਨਾ ਕਰਕੇ।
ਸਗਲ ਸਮੱਗਰੀ ਸੰਗ ਸਾਥ ਬਸਾ।
ਸਾਰੀ ਤੇਰੇ ਕੋਲੇ ਸਮੱਗਰੀ ਸਮਦਾ ਪਦਾਰਥਾਂ ਦੇ ਵਾਹਿਗੁਰੂ ਨੂੰ ਦਿੱਤੇ ਹੈ, ਉਹਨਾਂ ਦੇ ਸਰੀਰ ਕਰਕੇ ਸੰਗੀ ਹੋ ਕੇ ਅਤੇ ਉਹ ਪਦਾਰਥ ਤੇਰੇ ਨਾਲ ਵਸਦੇ, ਤੂੰ ਉਹਨਾਂ ਦਾ ਸੰਗੀ ਹੋ ਕੇ ਵਸਦਾ ਹੈ। ਬਸਾ ਬਸਤਰ ਆਦਿਕ ਵੀ ਸਾਰੇ ਤੇਰੇ ਨਾਲ ਹਨ, ਪਹਿਰਨ ਦੇ ਸਰੀਰ ਢੱਕਣ ਵਾਸਤੇ ਵਿਸ਼ੇਸ਼ ਕਰਕੇ ਇਹ ਵਸ ਰਿਹਾ ਇਹਨਾਂ ਦੇ ਸਾਥ।
ਦੀਨੇ ਹਸਤ ਪਾਵ ਕਰਨ ਨੇਤਰ ਰਸਨਾ।
ਵੇਖ ਵਾਹਿਗੁਰੂ ਨੇ ਹੱਥ ਦਿੱਤੇ ਹੈ, ਜਿਨ੍ਹਾਂ ਦੇ ਹੱਥ ਨਹੀਂ ਉਹਨਾਂ ਦੀ ਕੀ ਹਾਲਤ ਹੈ, ਆਪਦੇ ਗਰਾਹੀ ਵੀ ਮੂੰਹ 'ਚ ਨਹੀਂ ਪਾ ਸਕਦੇ, ਸਰੀਰ ਦੇ ਉੱਤੋਂ ਕਿਸੇ ਪ੍ਰਕਾਰ ਕੋਈ ਮੁੜਕਾ ਵੀ ਨਹੀਂ ਹਟਾ ਸਕਦੇ। ਇਹ ਹੱਥ ਦਿੱਤੇ ਸਾਰੀ ਕਿਰਿਆ ਕਰਨ ਨੂੰ ਤੈਨੂੰ, ਅਤੇ ਪੈਰ ਚੱਲਣ ਤੇ ਜਿਨ੍ਹਾਂ ਦੇ ਪੈਰ ਨਹੀਂ ਵੇਖੋ ਕਿਤੋਂ ਲੈ ਨਹੀਂ ਆਉਂਦੇ ਪੈਰ, ਤੇ ਕਰਨ ਕੰਨ ਦਿੱਤੇ ਹੈ। ਸੋ ਜਿਸ ਵਾਹਿਗੁਰੂ ਨੇ ਨੇਤਰ ਦਿੱਤੇ ਹੈ ਤੈਨੂੰ ਅਤੇ ਰਸਨਾ ਦਿੱਤੀ ਹੈ, ਕਰਨ ਕੰਨ ਸੁਣਨ ਵਾਸਤੇ ਜਸ ਦੇ, ਨੇਤਰ ਮਹਾਰਾਜ ਦੇ ਸੰਗ ਸੰਗ ਦਾ ਦਰਸ਼ਨ ਕਰਨ ਵਾਸਤੇ, ਰਸਨਾ ਗੁਣ ਗਾਉਣ ਵਾਸਤੇ ਮਹਾਰਾਜ ਜਿਸ ਵਾਹਿਗੁਰੂ ਨੇ ਤੇਰੇ ਤੇ ਉਪਕਾਰ ਕੀਤਾ ਦਿੱਤੀ ਹੈ।
ਤਿਸੈ ਤਿਆਗ ਅਵਰ ਸੰਗ ਰਚਨਾ।
ਐਡੇ ਉਪਕਾਰੀ ਵਾਹਿਗੁਰੂ ਨੂੰ ਛੱਡ ਕੇ ਤੂੰ ਉਸ ਨੂੰ ਛੱਡ ਕੇ ਅਵਰ ਹੋਰ ਚੀਜ਼ਾਂ ਦੇ ਨਾਲ ਰਚਿਆ ਰਹਿਣਾ, ਕਿੱਡੀ ਗਲਤੀ ਹੈ ਤੇਰੀ।
ਐਸੇ ਦੋਖ ਮੂੜ ਅੰਧ ਵਿਆਪੇ।
ਹੁਣ ਪਰਮੇਸ਼ਰ ਵੱਲ ਸਨਮੁਖ ਕਰਕੇ ਹਜ਼ੂਰ ਕਹਿੰਦੇ ਮਹਾਰਾਜ ਇਹੋ ਜਿਹੇ ਦੋਸ਼ ਇਸ ਮੂਰਖ ਨੂੰ ਵਿਆਪਣੇ ਕਰਕੇ ਅੰਧਾ ਹੋ ਰਿਹਾ, ਗਿਆਨੀ ਹੋ ਰਿਹਾ ਇਹ।
ਨਾਨਕ ਕਾਢ ਲੇਹੁ ਪ੍ਰਭ ਆਪੇ।
ਕਿਰਪਾ ਕਰੋ ਮਹਾਰਾਜ ਆਪਦੇ ਜਾਣ ਕੇ ਆਪ ਹੀ ਕੱਢ ਲਓ ਸੰਸਾਰ ਸਮੁੰਦਰ ਤੋਂ। ਸਤਿਗੁਰੂ ਸਾਹਿਬ ਜੀ ਕਹਿੰਦੇ ਹੈ ਇਹ ਵਾਹਿਗੁਰੂ ਦੇ ਸਨਮੁਖ ਬਖਸ਼ਾਉਣ ਵਾਸਤੇ ਬਚਨ ਕਰਦੇ ਹਨ।
ਆਦਿ ਅੰਤ ਜੋ ਰਾਖਨ ਹਾਰ।
ਫੇਰ ਜੀਵ ਨੂੰ ਕਹਿੰਦੇ ਹੇ ਜੀਵ, ਜਿਹੜਾ ਮਾਤਾ ਦੇ ਗਰਭ ਵਿੱਚ ਆਦਿ ਵਿੱਚ ਤੇ ਅੰਤ ਵੇਲੇ ਵੀ ਜਮਾਂ ਤੋਂ ਰੱਖਿਆ ਕਰਨ ਵਾਲਾ ਪਰਮੇਸ਼ਰ ਹੈ।
ਤਿਸ ਸਿਉ ਪ੍ਰੀਤ ਨ ਕਰੈ ਗਵਾਰ।
ਐਡਾ ਗਵਾਰ ਬੇਸਮਝ ਹੈ ਤੂੰ, ਉਸ ਪਰਮੇਸ਼ਰ ਨਾਲ ਪ੍ਰੀਤੀ ਨਹੀਂ ਕਰਦਾ ਹੈ।
ਜਾ ਕੀ ਸੇਵਾ ਨਵ ਨਿਧ ਪਾਵੈ।
ਜਿਸ ਪਰਮੇਸ਼ਰ ਦੀ ਸੇਵਾ ਭਗਤੀ ਕਰਕੇ ਨਵੇਂ ਨਿਧੀਆਂ ਆਸਨ ਬਸਨ ਆਦਿਕ ਸਾਰੀਆਂ ਤੂੰ ਪਾ ਲਵੇਂ, ਪਦਮ ਮਹਾਪਦਮ ਆਦਿਕ।
ਤਾ ਸਿਉ ਮੂੜਾ ਮਨ ਨਹੀਂ ਲਾਵੈ।
ਐਡਾ ਮੂਰਖ ਬਸਮਝ ਹੋ ਰਿਹਾ, ਉਸ ਦੇ ਨਾਲ ਮੂਰਖਾ ਆਪਣੇ ਮਨ ਨੂੰ ਲਾਉਂਦਾ ਨਹੀਂ ਹੈ।
ਜੋ ਠਾਕੁਰ ਸਦ ਸਦਾ ਹਜੂਰੇ।
ਜੋ ਠਾਕੁਰ ਸੁਆਮੀ ਅਕਾਲ ਪੁਰਖ ਮਾਲਕ ਉਤਪਤੀ ਪਾਲਣਾ ਲੈਤਾ ਕਰਨ ਵਾਲਾ ਸਦ ਸਦਾ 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 ਹਮੇਸ਼ਾ ਹੀ ਹਜ਼ੂਰ ਨੇੜੇ ਤੋਂ ਨੇੜੇ ਸਾਹਮਣੇ ਹੈ।
ਤਾ ਕਉ ਅੰਧਾ ਜਾਣਤ ਦੂਰੇ।
ਇਸੇ ਕਰਕੇ ਤੂੰ ਅੰਨ੍ਹਾ ਨਾ ਅੱਖਾਂ ਦੇ ਹੁੰਦਿਆਂ ਹੋਇਆਂ ਐਸਾ ਅਗਿਆਨੀ ਉਸ ਵਾਹਿਗੁਰੂ ਨੂੰ ਦੂਰ ਜਾਣਦਾ ਹੈ ਤੂੰ।
ਜਾ ਕੀ ਟਹਿਲ ਪਾਵੈ ਦਰਗਹਿ ਮਾਨ।
ਜਿਸ ਮਹਾਰਾਜ ਦੀ ਭਜਨ ਬੰਦਗੀ ਟਹਿਲ ਕਰਨੇ ਕਰਕੇ ਦਰਗਾਹ 'ਚ ਤੂੰ ਸਤਿਕਾਰ ਪਾਵੇਂ ਸੱਚਖੰਡ ਵਿੱਚ।
ਤਿਸਹਿ ਬਿਸਾਰੈ ਮੁਗਧ ਅਜਾਨ।
ਉਸ ਨੂੰ ਐਸਾ ਮੂਰਖ ਹੈ ਵਿਵਹਾਰਾਂ ਵੱਲੋਂ, ਅਣਜਾਣ ਹੈ ਪਰਮਾਰਥ ਵੱਲੋਂ, ਉਸ ਵਾਹਿਗੁਰੂ ਨੂੰ ਵਿਸਾਰੀ ਬੈਠਾ ਹੈ।
ਸਦਾ ਸਦਾ ਇਹੋ ਭੂਲਨ ਹਾਰ।
ਸਭ ਬਖਸ਼ਾਉਣ ਵਾਸਤੇ ਕਹਿੰਦੇ ਨੇ, ਹੇ ਵਾਹਿਗੁਰੂ, ਇਹ ਜੀਵ ਸਦਾ ਸਦਾ ਭੁੱਲਣ ਵਾਲਾ ਹੀ ਹੈ, ਗਲਤੀਆਂ ਕਰਦਾ ਰਹਿੰਦਾ ਹੈ।
ਨਾਨਕ ਰਾਖਨ ਹਾਰ ਅਪਾਰ।
ਇਹ ਪਾਰਾਵਾਰ ਤੋਂ ਰਹਿਤ ਪਰਮੇਸ਼ਰ ਤੂੰ ਹੀ ਰੱਖਿਆ ਕਰਨ ਵਾਲਾ ਹੈ, ਕਿਰਪਾ ਕਰ ਆਪ ਹੀ ਰੱਖਿਆ ਕਰ।
ਰਤਨ ਤਿਆਗ ਕੌਡੀ ਸੰਗ ਰਚੈ।
ਫੇਰ ਕਹਿੰਦੇ ਹਨ, ਹੇ ਜੀਵ, ਤੂੰ ਰਤਨ ਪਰਮੇਸ਼ਰ ਗੁਰ ਕਾ ਸ਼ਬਦ ਰਤਨ ਹੈ, ਇਸ ਨੂੰ ਛੱਡ ਕੇ ਮਾਇਆ ਰੂਪੀ ਕੌਡੀ ਦੇ ਨਾਲ ਹਰ ਵਕਤ ਰਚਿਆ ਰਹਿਣਾ ਹੈ।
ਸਾਚ ਛੋੜ ਝੂਠ ਸੰਗ ਮਚੈ।
ਸੱਚੇ ਨਾਮ ਨੂੰ ਛੱਡ ਕਰਕੇ ਝੂਠੇ ਪਦਾਰਥਾਂ ਨਾਲ ਮਚਕਾਰੇ ਮਾਰਦਾ, ਤਦਾਕਾਰ ਹੋ ਕੇ ਲਗਾਤਾਰ ਹੋ ਕੇ ਲੱਗਦਾ ਹੈ।
ਜੋ ਛੱਡਣਾ ਸੋ ਆਸਥਰ ਕਰ ਮਾਨੈ।
ਜਿਹੜੇ ਸੰਬੰਧੀਆਂ ਨੂੰ ਛੱਡ ਜਾਣਾ ਹੈ, ਜਿਨ੍ਹਾਂ ਜਿਨ੍ਹਾਂ ਪਦਾਰਥਾਂ ਨੂੰ ਛੱਡ ਜਾਣਾ, ਉਹਨਾਂ ਨੂੰ ਸੱਚੇ ਇਸ ਕਰਕੇ ਮੰਨਦਾ ਕਿ ਸਦਾ ਕਾਇਮ ਰਹਿਣਗੇ।
ਜੋ ਹੋਵਨ ਸੋ ਦੂਰ ਪਰਾਨੈ।
ਅਤੇ ਜਿਹੜੀ ਮੌਤ ਹੋਣ ਵਾਲੀ ਹੈ ਉਹਨੂੰ ਦੂਰ ਪਛਾਣਦਾ ਕਿ ਮੌਤ ਮੈਨੂੰ ਨਹੀਂ ਆਉਣੀ, ਹੋਰ ਲੋਕ ਮਰ ਜਾਣਗੇ, ਮੈਂ ਤਾਂ ਜਿਉਂਦਾ ਰਹੂੰ। ਕਿਉਂ ਦੂਰ ਪਛਾਣੀ ਬੈਠਾ ਹੈ।
ਛੋੜ ਜਾਏ ਤਿਸ ਕਾ ਸ਼ਰਮ ਕਰੈ।
ਜਿਹੜੇ ਸੰਬੰਧੀਆਂ ਨੂੰ ਛੱਡ ਜਾਣ ਉਹਨਾਂ ਵਾਸਤੇ ਥਕਾਵਟਾਂ ਕਰਦਾ ਰਹਿੰਦਾ, ਤਕਲੀਫਾਂ ਕਰਦਾ ਰਹਿੰਦਾ। ਜਿਨ੍ਹਾਂ ਇੱਥੇ ਸਰੀਰਾਂ ਨੂੰ ਛੱਡ ਜਾਣਾ ਉਹਨਾਂ ਵਾਸਤੇ ਸਰਮ ਥਕਾਵਟਾਂ ਤਕਲੀਫਾਂ ਉਠਾਉਣਾ ਹੈ, ਪਰਿਸ਼ਰਮ ਕਰਦਾ ਰਹਿੰਦਾ ਹੈ।
ਸੰਗ ਸਹਾਈ ਤਿਸ ਪਰਹਰੈ।
ਜੋ ਪਰਮੇਸ਼ਰ ਹਰ ਵਕਤ ਤੇਰਾ ਸੰਗੀ ਹੈ ਤੇ ਸਹਾਇਤਾ ਕਰਨ ਵਾਲਾ ਹੈ, ਉਸ ਨੂੰ ਪਰ ਹੈ ਤਿਆਗ ਦਿੰਦਾ, ਦੂਰ ਹੋ ਜਾਂਦਾ ਉਸ ਤੋਂ।
ਚੰਦਨ ਲੇਪ ਉਤਾਰੈ ਧੋਏ।
ਇਹ ਤਾਂ ਤੇਰੀ ਇਹੀ ਜਿਹੀ ਹਾਲਤ ਹੈ ਜਿਸ ਪ੍ਰਕਾਰ ਕਿਸੇ ਖੋਤੇ ਦੇ ਤਾਈਂ ਗੰਗਾ ਜਲ ਦੇ ਨਾਲ ਧੋ ਕਰਕੇ ਉੱਤੇ ਉਸਦੇ ਵੀ ਗਰਮੀ ਨਾ ਲੱਗੇ ਚੰਨਣ ਦੀ ਲੇਪ ਕਰ ਦਈਏ।
ਗਰਤਵ ਪ੍ਰੀਤ ਭਸਮ ਸੰਗ ਹੋਏ।
ਜਿਹੜੇ ਗਧੇ ਦਾ ਸੁਭਾਅ ਦੀ ਸੁਆਹ ਨਾਲ ਪ੍ਰੀਤੀ ਹੁੰਦੀ ਹੈ, ਉਹ ਧੋ ਕੇ ਗੰਗਾ ਜਲ ਦੇ ਨਾਲ ਇਉਂ ਨਹੀਂ ਸਮਝਦਾ ਮੈਨੂੰ ਸ਼ੁੱਧ ਕਰ ਦਿੱਤਾ ਹੈ ਤੇ ਮੇਰੇ ਚੰਨਣ ਦੀ ਲੇਪ ਕਰਕੇ ਖੁਸ਼ਬੂ ਆਉਣ ਦੀ, ਉਹਦੀਆਂ ਨਾਸਾਂ 'ਚ ਖੁਸ਼ਬੂ ਲੈਣ ਦੀ ਜਾਚ ਹੀ ਨਹੀਂ, ਉਹ ਤਾਂ ਰੂੜੀਆਂ ਦੇ ਟਾਂਡੇ ਹੀ ਫਰੋਲਦਾ ਰਹਿੰਦਾ ਹੈ। ਇਸ ਕਰਕੇ ਉਹਦੀ ਇਹ ਆਦਤ ਹੈ।
ਗਰਤਵ ਪ੍ਰੀਤ ਭਸਮ ਸੰਗ ਹੋਏ।
ਗਧੇ ਦੀ ਪ੍ਰੀਤੀ ਸੁਆਹ ਨਾਲ ਹੁੰਦੀ ਹੈ। ਉਹ ਚੰਨਣ ਦੀ ਲੇਪ ਨੂੰ ਜਿਹੜੀ ਧੋ ਕੇ ਲਾਈ ਹੋਈ ਗੰਗਾ ਜਲ ਦੇ ਨਾਲ ਹੈ, ਉਹਨੂੰ ਸੁਆਹ 'ਚ ਲਿਟ ਕੇ ਲਾਹ ਦਿੰਦਾ, ਰੱਖਦਾ ਨਹੀਂ ਹੈ। ਇਸੇ
ਚੰਦਨ ਲੇਪ ਉਤਾਰੈ ਧੋਏ।
ਪ੍ਰਕਾਰ ਗਧੇ ਦੀ ਨਿਆਈਂ ਜਿਹੜਾ ਕਾਮੀ ਜੀਵ ਹੈ, ਇਹਦੀ ਪ੍ਰੀਤੀ ਵਿਸ਼ਿਆਂ ਰੂਪੀ ਸੁਆਹ ਦੇ ਨਾਲ ਹੈ। ਜੇ ਇਹਦੇ ਤਾਈਂ ਵਿਰਾਗ ਰੂਪੀ ਪਾਣੀ ਪਾ ਕੇ ਗੰਗਾ ਜਲੀ ਦੀ ਨਿਆਈ ਇਸ ਦੇ ਤਾਈਂ ਚੰਨਣ ਭਗਤੀ ਦੇ ਜਿਹੜੇ ਬਚਨ ਕਰਨੇ ਆ, ਇਹ ਮਹਿਕ ਪਾ ਦਈਏ ਤੇ ਲਾ ਦਈਏ।
ਗਰਦਭ ਪ੍ਰੀਤ ਭਸਮ ਸੰਗ ਹੋਏ।
ਇਸ ਕਾਮੀ ਗਧੇ ਦੀ ਵਿਸ਼ੇ ਰੂਪੀ ਸੁਆਹ ਨਾਲ ਪ੍ਰੀਤੀ ਹੈ, ਉਹਦੇ 'ਚ ਲਿਟ ਲਿਟ ਕੇ ਜਿਹੜੇ ਭਗਤੀ ਦੇ ਬਚਨ ਹੈ ਉਹਨਾਂ ਦੇ ਤਾਂ ਹੀ ਲਾਹ ਦਿੰਦਾ ਹੈ, ਰੱਖਦਾ ਨਹੀਂ, ਧਾਰਨ ਨਹੀਂ ਕਰਦਾ ਹੈ।
ਅੰਧ ਕੂਪ ਮਹਿ ਪਤਤ ਬਿਕਰਾਲ।
ਹੇ ਸੱਚੇ ਪਾਤਸ਼ਾਹ, ਦਾ ਖੂਹ ਸੰਸਾਰ ਹੈ, ਇਹਦੇ 'ਚ ਪਤਤ ਇਹ ਨੀਚ ਵਕਰਾਲ ਖਰਾਬ ਹੋ ਰਿਹਾ ਪੈ ਪੈ ਕੇ ਗਿਰ ਕੇ।
ਨਾਨਕ ਕਾਢ ਲੇਹੁ ਪ੍ਰਭ ਦਇਆਲ।
ਇਸ ਪ੍ਰਕਾਰ ਦਾ ਇਹ ਪਤਤ ਹੋ ਰਿਹਾ ਮਹਾਰਾਜ ਗਿਰਾਵਟ ਵਾਲਾ। ਆਪ ਪ੍ਰਭੂ ਜੀ ਦਿਆਲੂ ਹੋ, ਸਤਿਗੁਰੂ ਸਾਹਿਬ ਕਹਿੰਦੇ ਕੱਢ ਲਓ ਇਹਨੂੰ, ਬਚਾ ਲਓ, ਬਖਸ਼ਿਸ਼ ਕਰੋ।